ਰਾਤ ਦਾ ਖਾਣਾ ਖਾਣ ਤੋਂ ਬਾਅਦ ਮੈਰੀਟੋਰੀਅਸ ਸਕੂਲ ਦੇ ਬੱਚਿਆਂ ਦੀ ਸਿਹਤ ਵਿਗੜ ਗਈ ਹੈ ਜਿਨ੍ਹਾਂ ਨੂੰ ਕੀ ਸਿਵਲ ਹਸਪਤਾਲ ਦਾਖਲ ਕਰਾਉਣਾ ਪੈ ਗਿਆ ਤਾਂ ਬੀਤੀ ਰਾਤ ਗੁਰਦਾਸਪੁਰ ਦੇ ਮੈਰੀਟੋਰੀਅਸ ਸਕੂਲ ਦੇ ਵਿੱਚ ਉਸ ਵੇਲੇ ਹੜਕਾਂ ਪ ਬੱਚਿਆ ਜਦੋਂ ਰਾਤ ਦਾ ਖਾਣਾ ਖਾਣ ਤੋਂ ਬਾਅਦ ਅਚਾਨਕ ਵਿਦਿਆਰਥੀਆਂ ਦੀ ਸਿਹਤ ਵਿਗੜਨੀ ਸ਼ੁਰੂ ਹੋ ਗਈ ਹੈ ਕਈ ਵਿਦਿਆਰਥੀਆਂ ਨੂੰ ਉਲਟੀਆਂ ਤੇ ਕਈ ਵਿਦਿਆਰਥੀ ਤਾਂ ਬੇਹੋਸ਼ ਤੱਕ ਹੋ ਗਏ ਨੇ ਜਿਸ ਤੋਂ ਤੁਰੰਤ ਬਾਅਦ ਵਿਦਿਆਰਥੀਆਂ ਨੂੰ ਗੁਰਦਾਸਪੁਰ ਦੇ ਸਰਕਾਰੀ ਹਸਪਤਾਲ ਵਿਖੇ ਇਲਾਜ ਲਈ ਦਾਖਲ ਕਰਵਾਇਆ ਗਿਆ ਜਿੱਥੇ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ ਤੇ ਡਾਕਟਰਾਂ ਦਾ ਇਹ ਕਹਿਣਾ ਹੈ ਕਿ ਫੂਡ ਪੋਇਜ਼ਨ ਸਿਹਤ ਖਰਾਬ ਹੋਈ ਹੈ ਵਿਦਿਆਰਥੀਆਂ ਦਾ ਇਲਾਜ ਕੀਤਾ ਜਾ ਰਿਹਾ ਹੈ ਤੇ ਸਾਰੇ ਵਿਦਿਆਰਥੀ ਖਤਰੇ ਤੋਂ ਬਾਹਰ ਨੇ ਡਾਕਟਰ ਦਾ ਇਹ ਕਹਿਣਾ ਹੈ ਕਿ ਰਾਤੀ 8 ਬੱਚੇ ਆਏ ਸਨ ਜਿਨ੍ਹਾਂ ਦੀ ਉਮਰ 16 ਤੋਂ 17 ਸਾਲ ਦੇ ਦਰਮਿਆਨ ਹੈ ਤੇ ਫੂਡ ਪాయిਜ਼ਨਿੰਗ ਕਰਕੇ ਉਹਨਾਂ ਦੀ ਸਿਹਤ ਵਿਗੜੀ ਹੈ ਬੱਚਿਆਂ ਦੇ ਮਾਤਾ ਪਿਤਾ ਦਾ ਕਹਿਣਾ ਹੈ ਕਿ ਸਕੂਲ ਵੱਲੋਂ ਸਹੀ ਖਾਣਾ ਨਹੀਂ ਦਿੱਤਾ ਗਿਆ ਪਹਿਲਾਂ ਵੀ ਕਈ ਵਾਰ ਸ਼ਿਕਾਇਤ ਕੀਤੀ ਗਈ ਹੈ ਪਰ ਖਾਣੇ 'ਚ ਕੋਈ ਸੁਧਾਰ ਨਹੀਂ ਹੋਇਆ ਤੇ ਹੁਣ ਬੱਚਿਆਂ ਦੀ ਸਿਹਤ ਦੇ ਨਾਲ ਖਿਲਵਾੜ ਹੋ ਰਿਹਾ ਉਹਨਾਂ ਦਾ ਇਹ ਕਹਿਣਾ ਹੈ ਕਿ ਸਾਰੇ ਬੱਚੇ ਸਕੂਲ ਦੇ ਹੋਸਟਲ ਦੇ ਵਿੱਚ ਹੀ ਰਹਿੰਦੇ ਨੇ ਹਾਲਾਂਕਿ ਦੱਸ ਦਈਏ ਕਿ ਬੱਚਿਆਂ ਦਾ ਇਹ ਕਹਿਣਾ ਹੈ ਕਿ ਉਹਨਾਂ ਨੇ ਰਾਤੀ ਖਾਣਾ ਖਾਧ ਹੋ ਗਈ ਹੈ ਸਕੂਲ ਦੇ ਪ੍ਰਿੰਸੀਪਲ ਦਾ ਇਹ ਕਹਿਣਾ ਕਿ ਬੱਚਿਆਂ ਨੂੰ ਬਿਲਕੁਲ ਸਾਫ਼ ਸੁਥਰਾ ਖਾਣਾ ਦਿੱਤਾ ਜਾ ਰਿਹਾ ਹੈ ਹਾਲਾਂਕਿ ਹੁਣ ਇਸ ਮਾਮਲੇ ਦੇ ਵਿੱਚ ਮਾਪਿਆਂ ਚ ਕਾਫੀ ਰੋਸ ਵਖਾਈ ਦੇ ਰਿਹਾ ਹੈ ਸਾਦੀ ਸਾਦੀ ਪ੍ਰੋਬਲਮ ਹੈ ਕੀ ਨਾਮ ਮਨਪ੍ਰੀਤ ਕੀ ਦਿੱਕਤ ਆ ਇਹਦਾ ਕੁਛ ਨਹੀਂ ਮੈਨੂੰ ਨਾ ਪਹਿਲਾਂ ਹੀ ਦਿੱਕਤ ਹੈ ਸਾਦੀ ਮੈਂ ਟੈਨਸ਼ਨ ਆ ਜਾਂਦੀ ਮੈਨੂੰ ਉਹ ਸਾਹ ਨਹੀਂ ਆਉਂਦਾ ਫਿਰ ਉਹ ਮੇਰੀ ਫਰੈਂਡ ਬਿਮਾਰ ਹੋ ਗਈ ਉਹਨੂੰ ਦੇਖ ਕੇ ਮੈਂ ਬਿਮਾਰ ਹੋ ਗਈ ਫਿਰ ਮੈਨੂੰ ਵੈਸੇ ਬਿਮਾਰ ਹੈ ਬੱਚੇ ਸਾਰੇ ਕੁਝ ਪਤਾ ਸਾਰੇ ਕਹਿ ਰਹੇ ਕਿ ਖਾਣਾ ਖਾਣ ਤੋਂ ਬਾਅਦ ਕੋਈ ਦਿੱਕਤ ਆਈ ਇਦਾਂ ਦਾ ਕੁਝ ਹੋਇਆ। ਮੈਂ ਤਾਂ ਅੱਜ ਖਾਣਾ ਵੀ ਨਹੀਂ ਖਾਧਾ ਨਾ ਹੀ ਮੈਮ ਉਹ ਮੈਡੀਸਿਨ ਲਈ ਹੈ ਮੈਨੂੰ ਹੁੰਦਾ ਹੈ ਫਰੈਂਡ ਮੈਨੂੰ ਸ਼ਾਇਦ ਰੋਟੀ ਨਾਲ ਹੀ ਹੋਇਆ ਹੋਈ ਮੈਨੂੰ ਪਤਾ ਨਹੀਂ ਆਉਂਦਾ ਖਾਣਾ ਖਾਣ ਤੋਂ ਬਾਅਦ ਹੋਈ ਹੈ। ਹਾਂਜੀ ਸਾਰੇ ਨੂੰ ਖਾਣਾ ਖਾਣ ਤੋਂ ਬਾਅਦ ਹੀ ਹੋਈ ਹੈ। ਕਿੰਨੇ ਕੁ ਬੱਚੇ ਜਿਹੜੇ ਇੱਥੇ ਆਏ ਨੇ? ਇੱਥੇ 7-8 ਤੇ ਆਏ ਹੀ ਆ। ਅੱਜ ਦੇ ਬੱਚੇ। ਹਾਂ। ਤੇ ਜਦੋਂ ਖਾਣਾ ਖਾ ਕੇ ਇਹ ਲੋਕ ਸੋ ਗਏ ਸੀ ਯਾਰ ਕਿ ਨਹੀਂ ਇਹਨਾਂ ਦੀ ਦਿੱਕਤ ਹੋਈ ਕਿ ਬਾਅਦ ਹੀ ਹੋਈ? ਨਹੀਂ ਬਾਅਦ ਹੋਈ ਆ। ਖਾਣਾ ਖਾਣਾ ਸਾਡਾ ਵਧੀਆ ਹੁੰਦਾ ਆਪਾਂ ਮਾੜਾ ਨਹੀਂ ਕਹਿੰਦੇ ਖਾਣਾ ਵਧੀਆ ਸਾਡਾ ਖਾਣੇ ਨਾਲ ਪ੍ਰੋਬਲਮ ਨਹੀਂ ਆ ਸਕਦੀ ਮੈਂ ਕਿਸ ਚੀਜ਼ ਨਾਲ ਤੇ ਮਾਮਲੀ ਜੀ ਕਿਉਂ ਆਈ ਹੋਈ ਨਹੀਂ ਪ੍ਰੋਬਲਮ ਸ਼ਾਇਦ ਮੈਡੀਸਿਨ ਨਾਲ ਕਾਦੀ ਮੈਡੀਸਿਨ ਆਇਰਨ ਦੀ ਹਾਂਜੀ ਆਇਰਨ ਦੀ ਦਿੱਤੀ ਸੀ ਬੋਲੀ ਸਾਨੂੰ ਪਹਿਲਾਂ ਹੀ ਖਾਂਦੇ ਆਇਰਨ ਸਾਨੂੰ ਪਿਛਲੇ ਸਕੂਲਾਂ ਚ ਦਿੱਤੀ ਜਾਂਦੀ ਸੀ ਇਹ ਪਾ ਖਾਂਦੀ ਪਰ ਮੈਂ ਨਹੀਂ ਖਾਂਦੀ ਮੈਂ ਨਹੀਂ ਖਾਂਦੀ ਆਇਰਨ ਦੀ ਕੋਈ ਠੀਕ ਹੈ ਬਾਕੀ ਕੀ ਸਮਾਂ ਰਹਿ ਗਿਆ ਮੇਰਾ ਨਾਮ ਡਾਕਟਰ ਅਕ੍ਰਿਤੀ ਹੈ ਇਸ ਟਾਈਮ ਦੇਖੋ 10:00 10:00 ਵਜ ਰਹੇ ਨੇ ਬੱਚੇ ਆ ਦੇ ਕੋ 9:30 ਆਏ ਸੀ ਮੇਰੀ ਟੁਰੀਆ ਸਕੂਲ ਦੇ ਬੱਚੇ ਨੇ ਸੇਸ਼ਤ ਕੁੜੀਆਂ ਆਈਆਂ ਹਨ ਕੰਪਲੇਨ ਇਹਨਾਂ ਦੀ ਇਹੀ ਹੈ ਕਿ ਫੂਡ ਪੋਇਜ਼ਨਿੰਗ ਹੋਇਆ ਵੈ ਅਚਾਨਕ ਆਏ ਨੇ ਵੋਮITING ਦੇ ਨਾਲ ਦਾਇਰੀਆ ਹੀ ਥੋੜਾ ਜਿਹਾ ਟੈਨਸ਼ਨ ਬੱਚਿਆਂ ਨੂੰ ਜ਼ਿਆਦਾ ਹੀ ਕਾਫੀ ਘਬराई ਹੋਈਆਂ ਹਨ ਤਾਂ ਆਪਾਂ ਇਹਨਾਂ ਨੂੰ ਬੇਸਿਕ ਐਮਰਜੈਂਸੀ ਪ੍ਰੀਤਮਨ ਦਿੱਤਾ ਵੈ ਜਿਹਦੇ ਚ ਆਪਾਂ ਇਹਨਾਂ ਨੂੰ ਇੰਜੈਕਸ਼ਨ ਐਸੀਲੋਕ ਔਨ देन ਹਾਈਡਰੋਕੋਟ ਮੈਟਰੋਜੀਲ ਸਭ ਕੁਝ ਲਗਾਤਾ ਵੈ ਤੇ ਇਹਨਾਂ ਸਾਰਿਆਂ ਦੀ ਉਮਰਾਂ ਬੱਚੀਆਂ ਦੀ 15 ਤੋਂ 16 ਦੇ ਵਿੱਚ ਨੇ ਪ੍ਰੋਬਲਮ ਕੀ ਹੈ ਕਸਨਾ ਕੁਝ ਨਾ ਜਦੋਂ ਆਪਾਂ ਨਾ ਤੋਂ ਪੁੱਛਿਆ ਹਿਸਟਰੀ ਲਿੱਤੀ ਹੈ ਤਾਂ ਉਹਦੇ ਚ ਇਹੀ ਕਹਿ ਰਹੇ ਨੇ ਕਿ ਇਹਨਾਂ ਨੇ ਕੁਝ ਖਾਧਾ ਵੈ ਕਿ ਡਿਨਰ ਕਰਨ ਤੋਂ ਬਾਅਦ ਇਹਨਾਂ ਦੀ ਅਚਾਨਕ ਹੀ ਪੇ ਦਰਦ ਸ਼ੁਰੂ ਹੋਇਆ ਵੈ ਤਾਂ ਮੋਸਟ ਪ੍ਰੋਬਬਲੀ ਉਹ ਕਹਿ ਰਹੇ ਨੇ ਕਿ ਹਰੇ ਡਿਨਰ ਚ ਨਾ ਜਿਵੇਂ ਕਈ ਵਾਰ ਪੌਕ੍ਰੇਜ ਵਗੈਰਾ ਵੀ ਦਿਖਦੇ ਨੇ ਤਾਂ ਉਹ ਫਿਰਾਲ ਹਿਸਟਰੀ ਉਹਦੇ ਹੀ ਦੇ ਰਹੀ ਹੈ ਕਿ ਫੂਡ ਪੋਇਜ਼ਨਿੰਗ ਹੋ ਸਕਦਾ ਹੈ ਮਤਲਬ ਜਿਵੇਂ ਖਾਣੇ ਵਿੱਚ ਕੋਈ ਗੜਬੜੀ ਕੋਈ ਹੋ ਹਾਂਜੀ ਕਿ ਜਾਂ ਤੇ ਸਿਹਤ ਦਾ ਹਾਈਜੀਨ ਨਹੀਂ ਵੇਖੀ ਗਈ ਕਿ ਹੱਥ ਨਹੀਂ ਧੋਤੇਗੇ ਚੰਗੀ ਤਰ੍ਹਾਂ ਜਾਂ ਕਹਿ ਲੋ ਕਿ ਖਾਨ ਪੀਣ ਚ ਕੋਈ ਮਿਲਾਵਟ ਸੀ ਉਹਦੇ ਕਰਕੇ ਕੋਈ ਦਿੱਕ ਤੇ ਬਾਕੀ ਹੁਣ ਆਪਾਂ ਟੈਸਟ ਇਹਨਾਂ ਦੇ ਕਰਾਵਾਂਗੇ ਉਤੋਂ ਪਤਾ ਲੱਗੇਗਾ ਕਿ ਕੀ ਦਿੱਕਤ ਹੈ ਆਪਾਂ ਦੇਖਿਆ ਤਾਂ ਬੱਚੇ ਕਾਫੀ ਤੜਫੂਗੇ ਰਹੇ ਸੀ ਉਹ ਕੀ ਮਤਲਬ ਫੂਲ ਕੋਈ ਨਹੀਂ ਕਰਕੇ ਜਾਂ ਬੋਲਤੀ ਹੈ ਉਹਨਾਂ ਨੂੰ ਵੀ ਆਪਾਂ ਕਹਿ ਨਹੀਂ ਸਕਦੇ ਕਈ ਵਾਰ ਜਿਵੇਂ ਉਮਰ ਵਿੱਚ ਹੁੰਦੀ ਹੈ ਥੋੜੇ ਬੱਚਿਆਂ ਦੀ ਤਾਂ ਘਬਰਾ ਵੀ ਸਕਦੇ ਨੇ ਕਿਉਂਕਿ ਫੈਮਿਲੀ ਮੈਂਬਰਸ ਨਾਲ ਨਹੀਂ ਹੈਗੇ ਤਾਂ ਬੱਚਿਆਂ ਘਬਰਾਈਆਂ ਹੋਈਆਂ ਨੇ ਉਹਦੇ ਕਰਕੇ ਵੀ ਤਰਪ ਰਹੀਆਂ ਮੈਂ ਬਾਕੀ ਹੁਣ ਜੇਕਰ ਟੈਸਟ ਤੋਂ ਪਤਾ ਲੱਗੇਗਾ ਕਿ ਕੋਈ ਕੁਛ ਹੋਰ ਦਿੱਕਤ ਆਈ ਹੈ ਕਿ ਨਹੀਂ ਆਈ ਨਹੀਂ ਫਿਲਹਾਲ ਤਾਂ ਉਹਨਾਂ ਦੀ ਹਿਸਟਰੀ ਤੋਂ ਇਹੀ ਕਹਿ ਰਹੇ ਨੇ ਕਿ ਖਾਣਾ ਖਾਣ ਤੋਂ ਬਾਅਦ ਹੀ ਇਹ ਦਿੱਕਤਾਂ ਨਹੀਂ ਸ਼ੁਰੂ ਹੋਈ ਹੈ ਹਾਂਜੀ ਤਾਂ ਆਪਾਂ ਫੂਡ ਪੌਇਜ਼ਨਿੰਗ ਵੱਲ ਸੋਚ ਸਕਦੇ ਹਾਂ ਨਾਲ ਕਿ ਜਿਵੇਂ ਪੇਟਦਰ ਤੇ ਵੋਮਿੰਗ ਹੈ ਸਟੇਬਲ ਬੱਚੇ ਜਾਂ ਹਲੇਲੀ ਚਾਲੇ ਨਹੀਂ ਨਹੀਂ ਹੁਣ ਕਾਫੀ ਹੱਦ ਤੱਕ ਸਾਰੇ ਬੱਚੇ ਸਟੇਬਲ ਨੇ ਤੇ ਉਹ ਪਿੱਛੇ ਦੇਖ ਹੀ ਲਿਆ ਵਾ ਕਾਫੀ ਹੱਦ ਤੱਕ ਹੁਣ ਸਟੇਬਲ ਹੀ ਨੇ ਜੀ ਮਾ ਯਾਰ ਮੈਂ ਰਜੀਮਾ ਹਾਂ ਪ੍ਰਿੰਸੀਪਲ ਮੈਲਟਰੀਅਰ ਸਕੂਲ ਅੱਜ ਮੈਨੂੰ ਜਦੋਂ ਵਾਰਡਨ ਮੈਮ ਦਾ ਫੋਨ ਆਇਆ ਤੇ ਉਹਨਾਂ ਨੇ ਦੱਸਿਆ ਕਿ ਕੁਝ ਬੱਚਿਆਂ ਦੀ ਤਬੀਬ ਖਿਆਬਤ ਹੈ ਇਹਨੂੰ ਹਸਪੀਟਲ ਲੈ ਕੇ ਜਾ ਰਹੇ ਆ ਤੇ ਬਸ ਥੋੜੀ ਦੇਰ ਬਾਅਦ ਜਿਹੜਾ ਮੈਂ ਹਸਪੀਟਲ ਫਿਰ ਆ ਗਿਆ ਤੇ ਉਹਨਾਂ ਦੇ ਅਨੁਸਾਰ ਅੱਜ ਬੱਚਿਆਂ ਨੂੰ ਜਿਹੜੀ ਆ ਆਇਰਨ ਦੀ ਗੋਲੀ ਦਿੱਤੀ ਸੀ ਉਸ ਤੋਂ ਬਾਅਦ ਜਿਹੜੇ 4-5 ਬੱਚਿਆਂ ਦੀ ਜਿਹੜੀ ਉਹ ਥੀਏ ਖਰਾਬ ਹੋਈ ਆ ਆਇਰਨ ਦੀ ਗੋਲੀ ਕਿੰਨੇ ਬੱਚਿਆਂ ਨੂੰ ਦਿੱਤੀ ਗਈ ਆ ਆਇਰਨ ਦੀ ਮੈਂ ਐਕਚੁਅਲੀ ਛੁੱਟੀ ਸੀ ਇਸ ਕਰਕੇ ਮੈਨੂੰ ਇਹਦੇ ਬਾਰੇ ਸਾਰਾ ਵੀ ਕੁਝ ਵੀ ਐਗਜ਼ੈਕਟ ਪਤਾ ਨਹੀਂ ਕਿ ਕਿੰਨੀ ਕਿੰਨੇ ਬੱਚਿਆਂ ਨੂੰ ਦਿੱਤੀ ਗਈ ਗੋਲੀ ਕਿੰਨੇ ਬੱਚਿਆਂ ਨੇ ਤਬੀਬ ਕਰਾਉਣੀ ਤਬੀਬ ਜਿਹੜੀ ਆ 6 ਤੋਂ 7 5 ਤੋਂ 6 ਬੱਚਿਆਂ ਦੀ ਖਰਾਬ ਹੋਈ ਸੀ ਹੁਣ ਐਸੇ ਹਾਲਾਤ ਕੀ ਨੇ ਹੁਣ ਕੀ ਕੀਤੀ ਬੇਨਤੀ ਕੀ ਬਣ ਸਾਰੇ ਬੱਚੇ ਜਿਹੜੇ ਆ ਇਹਨਾਂ ਨੂੰ ਐਸੇ ਜਿਹੜਾ ਗੈਸਟ੍ਰਿਕ ਅਟੈਕ ਜਿਗਰਵਨ ਹੋਇਆ ਕਬਰਾਟ ਹੋਈਆ ਤੇ ਗੈਸ ਹੋਈਆ ਉਹ ਉਹਨਾਂ ਦਾ ਜਿਹੜਾ ਟ੍ਰੀਟਮੈਂਟ ਹੁਣ ਚੱਲ ਰਹੀ ਆ ਤੇ ਮੇਰੇ ਖਿਆਲ ਚ ਹੋਰ ਥੋੜੀ ਦੇਰ ਤੱਕ ਜਿਹੜੇ ਉਹ ਬੱਚਾ ਨੂੰ ਛੁੱਟੀ ਮਿਲ ਜਾਏਗੀ ਜੋ ਡਾਕਟਰ ਸਾਹਿਬ ਕਹਣਗੇ ਡਾਕਟਰ ਇਹ ਹੀ ਕਹਿ ਰਹੇ ਆ ਵੀ ਇਹ ਜਿਹੜਾ ਇਹਨਾਂ ਨੂੰ ਗੈਸਟ੍ਰਿਕ ਅਟੈਕ ਹੋਇਆ ਤੇ ਜਿਹੜਾ ਆ ਇਹਨਾਂ ਨੂੰ ਗੈਸ ਦਾ ਇੰਜੈਕਸ਼ਨ ਤੇ ਜਿਹੜਾ ਥੋੜਾ ਪੀਣ ਦਾ ਇੰਜੈਕਸ਼ਨ ਉਹਨਾਂ ਨੂੰ ਦੇ ਦਿੱਤਾ ਨਹੀਂ ਡਾਕਟਰਾਂ ਨੇ ਇਹ ਵੀ ਕਹਿਣਾ ਕਿ ਫੂਡ ਪਾਈਨਿੰਗ ਵੀ ਹੋ ਸਕਦੀ ਹੈ ਕੀ ਉੱਥੇ ਰੋਟੀ ਕਿਵੇਂ ਦੀ ਹੈ ਤੁਹਾਡੇ ਹੋਸਟਲ ਰੋਟੀ ਸਾਡੇ ਜਿਹੜੀ ਆ ਉਹ ਸਾਡੇ ਜਿਹੜਾ ਆ ਲਗਾਤਾਰ ਸਾਫ ਦੀ ਡਿਊਟੀ ਹੁੰਦੀ ਆ ਰੋਜ਼ ਜਿਹੜਾ ਰੋਟੀ ਦੀ ਚੈਕਿੰਗ ਹੁੰਦੀ ਆ ਔਰ ਤਕਰੀਬਨ ਤਕਰੀਬਨ ਜਿਹੜੀ ਰੋਟੀ ਆ ਸਾਡੀ ਇਹ ਠੀਕ ਹੈਗੀ ਆ ਪਰ ਬੱਚਿਆਂ ਦਾ ਕਹਿਣਾ ਵੀ ਉਹਨਾਂ ਨੂੰ ਦੁਪਹਿਰਾਂ ਦੀ ਵੀ ਪ੍ਰੋਬਲਮ ਆਈ ਆ ਔਰ ਪਹਿਲਾਂ ਵੀ ਇਹ ਜਿਹੜੀ ਰੋਟੀ ਕਰਕੇ ਹੁੰਦੀ ਆ ਐ ਵਾਰਡਨ ਸਾਹਿਬ ਤੁਸੀਂ ਪਲੀਜ਼ ਵਾਰਡਨ ਸਾਹਿਬ ਇੱਕ ਮਿੰਟ ਤੁਸੀਂ ਪਲੀਜ਼ ਇਸ ਤੋਂ ਪਹਿਲਾਂ ਵੀ ਜਿਹੜਾ ਆ ਅੱਜ ਬੱਚਿਆਂ ਨੂੰ ਜਿਹੜੀ ਆ ਫੂਡ ਬਲਕਿ ਗੋਲੀ ਦੇਣ ਤੇ ਇਹ ਹੋਇਆ ਕਿ ਫੂਡ ਦਾ ਕਰਨ ਨਹੀਂ ਫੂਡ ਕਰਨ ਕੋਈ ਗੱਲ ਨਹੀਂ ਗੋਲੀ ਕਿੰਨੇ ਵਜੇ ਹੋਈ ਹੈ ਗੋਲੀ ਦਾ ਤਾਂ ਮੈਨੂੰ ਪਤਾ ਨਹੀਂ ਗੋਲੀ ਕਿੰਨੇ ਵਜੇ ਦਿੱਤੀ ਲੰਚ ਟਾਈਮ ਤੇ ਕਿੰਨੇ ਦਿੱਤੀ ਲੰਚ ਟਾਈਮ ਤੇ ਬੱਚੇ ਬਿਮਾਰ ਹੁੰਦੇ ਰਾਤ ਨੂੰ 8:30 ਵਜੇ ਨਹੀਂ ਹਾਂਜੀ ਨਹੀਂ ਲੰਚ ਟਾਈਮ ਦਿੱਤੀ ਆ ਬੱਚੇ ਗੋਲੀ ਗੋਲੀ ਲੰਚ ਟਾਈਮ ਦਿੱਤੀ ਹਾਂਜੀ ਹਾਂਜੀ ਪਰ ਬੱਚੇ ਰਾਤ ਨੂੰ 8:30 ਵਜੇ ਰੋਟੀ ਖਾਣ ਤੋਂ ਬਾਅਦ ਬਿਮਾਰ ਹੁੰਦੇ ਪਹਿਲਾਂ ਵੀ ਬਿਮਾਰ ਸੀਗੇ ਜਿਨ੍ਹਾਂ ਦੇ ਪੇਰੈਂਟਸ ਅੱਜ ਛੱਡ ਕੇ ਗਏ ਨੇ ਤੇ ਉਹ ਅੱਜ ਫੇਰ ਬੱਚੇ ਬਿਮਾਰ ਹੋ ਗਏ ਆ ਕੋਸ਼ਿ ਬੱਚਿਆਂ ਦੇ ਕੋਸ਼ਿ ਬੱਚਿਆਂ ਦੇ ਮਾਤਾ ਪਿਤਾ ਦਾ ਕਹਿਣਾ ਵਾ ਕਿ ਆਪਾਂ ਪਹਿਲਾਂ ਵੀ ਕੰਪਲੀਟ ਕੀਤੀ ਆ ਖਾਣੇ ਨੂੰ ਲੈ ਕੇ ਦਿੱਕਤ ਆ ਰਹੀ ਸੀ ਬੱਚਿਆਂ ਦੇ ਕੋਲ ਮਾਤਾ ਪਿਤਾ ਨੇ ਬਿਆਨ ਦਿੱਤੇ ਆ ਨੂੰ ਕਿ ਦਿੱਕਤ ਆ ਰਹੀ ਖਾਣੇ ਨੂੰ ਲੈ ਕੇ ਹਾਂਜੀ ਦਿੱਤੀ ਗਈ ਕੋਈ ਪਹਿਲਾਂ ਕੰਪਲੇਨ ਮੇਰੇ ਤੱਕ ਤਾਂ ਕੋਈ ਨਹੀਂ ਪਹੁੰਚੀ ਫਿਰ ਇਹਨੂੰ ਦਿੰਦੇ ਆ ਕੰਪਲੇਨਟ ਕੰਪਲੇਨਟ ਤੇ ਜਿਹੜੀ ਹੈਗੀ ਆ ਸਾਡੇ ਕੋਲ ਨਹੀਂ ਸਾਡੀ ਆ ਸਾਡੇ ਕੋਲ ਦੰਦੇ ਜੇ ਬੱਚੇ ਸਾਡੇ ਕੋਲ ਕੋਈ ਪ੍ਰੋਬਲਮ ਕ੍ਰੀਏਟ ਹੁੰਦੀ ਆ ਸੀ ਉਸੇ ਵਾਲੇ ਮੈਸ ਦਾ ਵੇਖਦੇ ਆ ਉਸੇ ਵਾਲੇ ਆਪਾਂ ਪ੍ਰਿੰਸੀਪਲ ਸਰ ਦੇ ਧਿਆਨ 'ਚ ਵੀ ਲਿਆਈ ਦੀ ਉੱਪਰ ਤੱਕ ਚਾਈਦਾ ਅਸੀਂ ਮੈਸ ਕਮੇਟੀ ਬਣਾਈ ਦੀ ਸਕੂਲ 'ਚ ਮ ਅੱਜ ਬੱਚਿਆਂ ਨੂੰ ਮਿਕਸ ਦਾ ਲਿਆ ਤੇ ਮਿਕਸ ਸਬਜੀ ਹੈ ਚਾਵਲ ਆ ਨਾਲ ਫੁਕੇ ਡਾਕਟਰ ਦਾ ਵੀ ਇਹ ਕਹਿਣਾ ਕਿ ਖਾਣਾ ਖਾਣ ਤੋਂ ਬਾਅਦ ਇੱਕ ਤੋਂ ਇਹ ਸਰ ਸਰ ਇਸ ਗੱਲ ਨੂੰ ਧਿਆਨ ਵਿੱਚ ਰੱਖਿਆ ਜਾਵੇ ਕਿ ਸਾਡੇ ਕੋਲੋਂ ਮਤਲਬ ਕਿ 7 500 600 ਬੱਚਾ ਹੈਗਾ ਵਾ ਤੇ ਉਹ ਬੱਚਿਆਂ ਦੇ ਵਿੱਚੋਂ ਸਾਡੇ 6 ਬੱਚੇ ਬਿਮਾਰ ਨੇ ਹਾਂਜੀ 6 ਬੱਚੇ ਬਿਮਾਰ ਨੇ ਬਾਕੀ ਸਾਾਰੇ ਬੱਚੇ ਠੀਕ ਆ ਜੀ ਅਹੀਂ ਤੱਕ ਨੇ 1 ਬੱਚਾ ਬਿਮਾਰ ਹੋ ਗਿਆ ਹਾਂਜੀ ਹਾਂਜੀ 6 ਬੱਚੇ ਆ ਜੀ ਪਰ ਬੱਚੇ ਤੇ 8-9 ਬੱਚੇ ਬਿਮਾਰ ਹੋਏ ਆ ਹਾਂਜੀ ਦੇਖੋ 700 ਬੱਚਿਆਂ ਦੇ ਵਿੱਚੋਂ 6 ਬੱਚੇ ਬਿਮਾਰ ਹੋਏ ਨੇ ਉਹ ਦੇਖੋ ਹੋ ਵੀ ਸਕਦਾ ਕੁਝ ਬੱਚੇ ਹੋਰ ਆ 8 ਬੱਚੇ ਆ ਡਾਕਟਰਾਂ ਕੋਲ ਜਿਹੜੇ ਰਜਿਸਟਰਡ ਆ ਉਹ 8 ਬੱਚੇ ਆ ਦੇਖੋ ਉਸ ਤੋਂ ਬਾਅਦ ਹੋ ਸਕਦਾ ਇੱਕ ਬੱਚਾ ਲਿਆਇਆ ਵੀ ਹੁਣ ਇੱਕ ਦੋ ਬੱਚਾ ਜਿਹੜੇ ਛੁੱਟੀ ਲੈ ਕੇ ਆਏ ਉਹਨਾਂ ਦੇ ਪੇਰੈਂਟਸ ਵੀ ਇੱਥੇ ਆਏ ਹੋਏ ਨੇ ਉਹਨਾਂ ਕੀ ਨਾਮ ਜੀ ਮੇਰਾ ਨਾਮ ਪੂਜਾ ਮੰਨਤ ਤੁਸੀਂ ਕਿੱਥੋਂ ਦੇ ਆ ਬੱਚੇ ਨਾਲ ਹੀ ਪੇਟ ਦੀ ਪ੍ਰੋਬਲਮ ਗੈਸ ਕਰਕੇ ਸ਼ਾਇਦ ਖਾਣਾ ਸਫਾਈ ਨਾਲ ਨਹੀਂ ਮਿਲ ਰਿਹਾ ਇਸ ਕਰਕੇ ਹਾਂਜੀ ਕਾਫੀ ਵਾਰ ਤੇ ਕਿਹਾ ਬੱਚਿਆਂ ਨੂੰ ਵੀ ਸਾਫ ਸੁਥਰਾ ਖਾਣਾ ਦੇਣਾ ਚਾਹੀਦਾ ਬੱਚਿਆਂ ਨੂੰ ਬਾਕੀ ਪੜ੍ਹਾਈ ਤੇ ਵਧੀਆ ਆ ਬਸ ਖਾਣੇ ਦੀ ਦਿੱਕਤ ਆ ਪਹਿਲਾਂ ਵੀ ਆਂਦੀ ਰਹੀ ਤੇ ਹਾਂ ਦੀ ਰਹੀ ਬੱਚੇ ਚਲੋ ਕਈ ਵਾਰੀ ਪਚਦੀ ਚੀਜ਼ ਕਈ ਵਾਰੀ ਨਹੀਂ ਪਚਦੀ ਫਿਲਹਾਲ ਤੇ ਅਸੀਂ ਘਰ ਲੈ ਚਦੇ ਆ ਤੇ ਪ੍ਰਾਈਵੇਟ ਹਸਪੀਟਲ ਦਿਖਾਵਾਂਗੇ ਨੇ بچے ਜੀ ਜੀ ਇੰਤਜ਼ਾਰ ਜਿਆਦਾ ਹੋ ਜਾਂਦੀ ਖਰਾਬ ਖਾਣੇ ਕਰਕੇ ਤੇ ਫਿਰ ਸਕੂਲ ਦੇ ਦੇਖਿਆ ਕਿ ਬੱਚੇ ਬਹੁਤ ਜਿਆਦਾ ਤੜਫਦੇ ਹਾਂਜੀ ਹਾਂਜੀ ਹਾਂ ਦੇਖੇ ਨਹੀਂ ਜਾ ਰਹੇ ਇਤਿਹਾਹੀ ਕਵਾਂਗੇ ਕਿ ਬੱਚਿਆਂ ਵੱਲ ਥੋੜਾ ਧਿਆਨ ਦਿੱਤਾ ਜਾਏ ਟੀਚਰਾਂ ਨੂੰ ਵੀ ਖਾਣੇ ਸਾਫ ਸਥਰਾ ਹਰ ਚੀਜ਼ ਬੱਚਿਆਂ ਦੀ ਦੇਖੀ ਜਾਏ ਕਿਉਂਕਿ ਮਾਪਿਓ ਕਾਫੀ ਹੱਦ ਤੱਕ ਬੱਚੇ ਨੂੰ ਬਹੁਤ ਮੁਸ਼ਕਲ ਨਾਲ ਪਾਲਦੇ ਆ ਤੇ ਜੇ ਬੱਚਿਆਂ ਦੀ ਆ ਹਾਲਤ ਤੇ ਮਾਪਿਓ ਦੀ ਕੀ ਹਾਲਤ ਹੋਏਗੀ